ਪੰਜਾਬ ਵਿੱਚ ਇੱਕ ਹੋਰ ਚੀਨੀ ਵਾਇਰਸ ਨੇ ਦਸਤਕ ਦਿੱਤੀ ਹੈ ਐਚ ਐਮ ਪੀ ਵੀ ਇੱਕ ਆਰ ਐਨ ਏ ਵਾਇਰਸ ਹੈ ਜੋ ਆਮ ਤੌਰ ਤੇ ਜ਼ੁਕਾਮ ਵਰਗੇ ਲੱਛਣਾਂ ਦਾ ਕਾਰਨ ਬਣਦਾ ਹੈ ਇਸ ਨਾਲ ਗਲੇ 'ਚ ਖੰਘ ਜਾਂ ਖਰੜ ਆ ਸਕਦੀ ਹੈ ਤੇ ਨਾਲ ਹੀ ਨੱਕ ਤੇ ਗਲੇ ਵਿੱਚ ਵੀ ਖਰਾਸ਼ ਹੋ ਸਕਦੀ ਹੈ ਠੰਡੇ ਮੌਸਮ 'ਚ ਇਸ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਹੈ ਆਖਿਰਕਾਰ ਐਚ ਐਮ ਪੀ ਵੀ ਬਿਮਾਰੀ ਦੇ ਕੀ ਲੱਛਣ ਨੇ ਇਸ ਦੇ ਸਭ ਤੋਂ ਆਮ ਲੱਛਣ ਖੰਗ ਤੇ ਬੁਖਾਰ ਹਨ ਤੇ ਸ਼ੁਰੂ ਚ ਇਸ ਦੇ ਲੱਛਣ ਆਮ ਤੌਰ ਤੇ ਹੋਰ ਵਾਇਰਲ ਲੱਛਣਾ ਵਰਗੇ ਹੀ ਦਿਖਾਈ ਦਿੰਦੇ ਨੇ ਤੇ ਇਸ ਤੋਂ ਇਲਾਵਾ ਸਰਦੀ ਜ਼ੁਕਾਮ ਸਾਹ ਲੈਣ ਚ ਦਿੱਕਤ ਇਹ ਸਭ ਇਸ ਦੇ ਸ਼ੁਰੂਆਤੀ ਲੱਛਣ ਨੇ ਪਰ ਜੇਕਰ ਵਾਇਰਸ ਦਾ ਪ੍ਰਭਾਵ ਗੰਭੀਰ ਹੁੰਦਾ ਤਾਂ ਨਿਮੋਨੀਆ ਤੇ ਬ੍ਰਾਂਕਾਈਟਿਸ ਦਾ ਖਤਰਾ ਵੀ ਹੋ ਸਕਦਾ ਹੈ ਐਚ ਐਮ ਪੀ ਵੀ ਵਾਇਰਸ ਖੰਗਣ ਅਤੇ ਛਿੱਕਣ ਨਾਲ ਫੈਲਦਾ ਹੈ ਇਸ ਵਾਇਰਸ ਦੇ ਨਾਲ ਜੋ ਕੋਈ ਵਿਅਕਤੀ ਸੰਕਰਮਿਤ ਹੁੰਦਾ ਉਸ ਦੇ ਸੰਪਰਕ ਚ ਜੇ ਹੋਰ ਕੋਈ ਵਿਅਕਤੀ ਆਉਂਦਾ ਹੈ ਤਾਂ ਇਹ ਵਾਇਰਸ ਫੈਲ ਜਾਂਦਾ ਹੈ ਇਹ ਕਿਸੇ ਸੰਕਰਮਿਤ ਵਿਅਕਤੀ ਨਾਲ ਹੱਥ ਮਿਲਾਉਣ ਜਾਂ ਫਿਰ ਵਾਇਰਸ ਦੇ ਨਾਲ ਸੰਕਰਮਿਤ ਕਿਸੇ ਵਸਤੂ ਨੂੰ ਹੱਥ ਤੱਕ ਲਗਾਉਣ ਨਾਲ ਵੀ ਫੈਲ ਸਕਦਾ ਹੈ ਤੇ ਇਸ ਦੇ ਲੱਛਣਾਂ ਬਾਰੇ 3 ਤੋਂ 5 ਦਿਨਾਂ ਬਾਅਦ ਕੁਝ ਪਤਾ ਲੱਗਣਾ ਸ਼ੁਰੂ ਹੁੰਦਾ ਹੈ ਕੀ ਐਚਐਮਪੀਵੀ ਵਾਇਰਸ ਬੱਚਿਆਂ ਲਈ ਘਾਤਕ ਹੋ ਸਕਦਾ ਹੈ ਜੀ ਹਾਂ HMPV వైరస్ ਕਾਤਕ ਹੋ ਸਕਦਾ ਹੈ ਉਹਨਾਂ ਛੋਟੇ ਬੱਚਿਆਂ ਲਈ ਹਾਲਾਂਕਿ ਸੱਚਾਈ ਇਹ ਹੈ ਕਿ ਅਜੇ ਹਾਂ ਬਹੁਤ ਘੱਟ ਮਾਮਲਿਆਂ ਵਿੱਚ ਦੇਖਣ ਨੂੰ ਮਿਲਿਆ ਹੈ HMPV వైరస్ ਦੁਨੀਆ ਭਰ ਵਿੱਚ 1% ਤੋਂ ਘੱਟ ਮਾਮਲੇ ਹਨ ਜਿੱਥੇ ਕਿ ਮੌਤ ਦਾ ਕਾਰਨ ਬਣਿਆ ਇਸ ਲਈ ਡਰਨ ਵਾਲੀ ਤਾਂ ਕੋਈ ਖਾਸ ਮਹਾਰਾ ਅਨੁਸਾਰ ਗੱਲ ਨਹੀਂ ਹੈ ਕਿ HMPV వైరస్ ਸਾਰੇ ਬੱਚਿਆਂ ਲਈ ਗੰਭੀਰ ਸਮੱਸਿਆਵਾਂ ਪੈਦਾ ਕਰ ਸਕਦਾ ਹੈ ਇਸ ਦੇ ਬਾਰੇ ਫਿਲਹਾਲ ਮਹਾਰਾ ਵੱਲੋਂ ਕਹਿਣਾ ਹੈ ਕਿ ਇਸ ਦਾ ਜਵਾਬ ਨਾ ਹੈ ਕਿਉਂਕਿ ਛੋਟੇ ਬੱਚਿਆਂ ਦੀ ਇਮਿਊਨਿਟੀ ਪੂਰੀ ਤਰ੍ਹਾਂ ਨਾਲ ਵਿਕਸਿਤ ਨਹੀਂ ਹੁੰਦੀ ਇਸ ਲਈ ਉਹਨਾਂ 'ਚ ਇਨਫੈਕਸ਼ਨ ਦੇ ਜ਼ਿਆਦਾ ਮਾਮਲੇ ਸਾਹਮਣੇ ਆ ਰਹੇ ਨੇ ਜਦ ਕਿ ਪਰੇਸ਼ਾਨੀ ਉਹਨਾਂ ਬੱਚਿਆਂ ਨੂੰ ਹੋ ਰਹੀ ਹੈ ਜਿਨ੍ਹਾਂ ਦੇ ਫੇਫੜੇ ਪਹਿਲਾਂ ਹੀ ਕਮਜ਼ੋਰ ਨੇ ਤੇ ਇਸ ਤੋਂ ਇਲਾਵਾ ਹੋਰ ਸੰਕਰਮਿਤ ਬੱਚਿਆਂ ਵਿੱਚ ਆਮ ਜ਼ੁਕਾਮ ਵਰਗੇ ਲੱਛਣ ਦਿਖਾਈ ਦੇ ਰਹੇ ਨੇ HMPV ਵਾਇਰਸ ਤੋਂ ਛੋਟੇ ਬੱਚਿਆਂ ਤੋਂ ਇਲਾਵਾ ਹੋਰ ਕਿਸ ਨੂੰ ਧਿਆਨ ਰੱਖਣਾ ਚਾਹੀਦਾ ਹੈ 1 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਅਤੇ ਜੋ ਵੱਧ ਉਮਰ ਦੇ ਬਜ਼ੁਰਗ ਨੇ ਉਹਨਾਂ ਨੂੰ HMPV ਵਾਇਰਸ ਬਾਰੇ ਵੱਧ ਤੋਂ ਵੱਧ ਸਾਵਧਾਨ ਰਹਿਣ ਦੀ ਲੋੜ ਹੈ ਦਰਅਸਲ ਛੋਟੇ ਬੱਚਿਆਂ ਦੀ ਇਮਿਊਨਿਟੀ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੀ ਤੇ ਬਜ਼ੁਰਗਾਂ ਦੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ ਜਿਸ ਕਾਰਨ ਉਹਨਾਂ ਨੂੰ HMPV ਵਾਇਰਸ ਨਾਲ ਸੰਕਰਮਣ ਦਾ ਵਧੇਰੇ ਜੋਖਮ ਹੁੰਦਾ ਹੈ ਸੋ ਤੁਸੀਂ ਵੀ ਆਪਣੇ ਆਸ-ਪਾਸ ਧਿਆਨ ਦਿਓ ਤੇ ਵੱਧ ਰਹੇ ਇਸ ਵਾਇਰਸ ਤੋਂ ਆਪਣਾ ਖਿਆਲ ਰੱਖੋ ਹੁਣ ਭਾਰਤ ਵਿੱਚ ਇੱਕ ਹੋਰ ਚੀਨੀ ਵਾਇਰਸ ਨੇ ਦਸਤਕ ਦਿੱਤੀ ਹੈ ਐਚ ਐਮ ਪੀ ਵੀ ਇੱਕ ਆਰ ਐਨ ਏ ਵਾਇਰਸ ਹੈ ਜੋ ਆਮ ਤੌਰ ਤੇ ਜ਼ੁਕਾਮ ਵਰਗੇ ਲੱਛਣਾਂ ਦਾ ਕਾਰਨ ਬਣਦਾ ਹੈ ਇਸ ਨਾਲ ਗਲੇ 'ਚ ਖੰਘ ਜਾਂ ਖਰੜ ਆ ਸਕਦੀ ਹੈ ਤੇ ਨਾਲ ਹੀ ਨੱਕ ਤੇ ਗਲੇ ਵਿੱਚ ਵੀ ਖਰਾਸ਼ ਹੋ ਸਕਦੀ ਹੈ ਠੰਡੇ ਮੌਸਮ 'ਚ ਇਸ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਹੈ ਆਖਿਰਕਾਰ ਐਚ ਐਮ ਪੀ ਵੀ ਬਿਮਾਰੀ ਦੇ ਕੀ ਲੱਛਣ ਨੇ ਇਸ ਦੇ ਸਭ ਤੋਂ ਆਮ ਲੱਛਣ ਖੰਘ ਤੇ ਬੁਖਾਰ ਹਨ ਤੇ ਸ਼ੁਰੂ ਚ ਇਸ ਦੇ ਲੱਛਣ ਆਮ ਤੌਰ ਤੇ ਹੋਰ ਵਾਇਰਲ ਲੱਛਣਾ ਵਰਗੇ ਹੀ ਦਿਖਾਈ ਦਿੰਦੇ ਨੇ ਤੇ ਇਸ ਤੋਂ ਇਲਾਵਾ ਸਰਦੀ ਜ਼ੁਕਾਮ ਸਾਹ ਲੈਣ ਚ ਦਿੱਕਤ ਇਹ ਸਭ ਇਸ ਦੇ ਸ਼ੁਰੂਆਤੀ ਲੱਛਣ ਨੇ ਪਰ ਜੇਕਰ ਵਾਇਰਸ ਦਾ ਪ੍ਰਭਾਵ ਗੰਭੀਰ ਹੁੰਦਾ ਤਾਂ ਨਿਮੋਨੀਆ ਤੇ ਬ੍ਰਾਂਕਾਈਟਿਸ ਦਾ ਖਤਰਾ ਵੀ ਹੋ ਸਕਦਾ HMPV వైరస్ ਖੰਗੜ ਅਤੇ ਛਿੱਕਨ ਨਾਲ ਫੈਲਦਾ ਹੈ ਇਸ వైరస్ ਦੇ ਨਾਲ ਜੋ ਕੋਈ ਵਿਅਕਤੀ ਸੰਕਰਮਿਤ ਹੁੰਦਾ ਉਸ ਦੇ ਸੰਪਰਕ ਚ ਜੇ ਹੋਰ ਕੋਈ ਵਿਅਕਤੀ ਆਉਂਦਾ ਹੈ ਤਾਂ ਇਹ వైరస్ ਉਹ ਫੈਲ ਜਾਂਦਾ ਹੈ ਇਹ ਕਿਸੇ ਸੰਕਰਮਿਤ ਵਿਅਕਤੀ ਨਾਲ ਹੱਥ ਮਲਾਉਣ ਜਾਂ ਫਿਰ వైరਸ ਦੇ ਨਾਲ ਸੰਕਰਮਿਤ ਕਿਸੇ ਵਸਤੂ ਨੂੰ ਹੱਥ ਤੱਕ ਲਗਾਉਣ ਨਾਲ ਵੀ ਫੈਲ ਸਕਦਾ ਹੈ ਤੇ ਇਸ ਦੇ ਲੱਛਣਾਂ ਬਾਰੇ 3 ਤੋਂ 5 ਦਿਨਾਂ ਬਾਅਦ ਕੁਝ ਪਤਾ ਲੱਗਣਾ ਸ਼ੁਰੂ ਹੁੰਦਾ ਹੈ ਕੀ ਐਚਐਮਪੀਵੀ ਵਾਇਰਸ ਬੱਚਿਆਂ ਲਈ ਘਾਤਕ ਹੋ ਸਕਦਾ ਹੈ ਜੀ ਹਾਂ ਐਚਐਮਪੀਵੀ ਵਾਇਰਸ ਘਾਤਕ ਹੋ ਸਕਦਾ ਹੈ ਉਹਨਾਂ ਛੋਟੇ ਬੱਚਿਆਂ ਲਈ ਹਾਲਾਂਕਿ ਸੱਚਾਈ ਇਹ ਹੈ ਕਿ ਅਜੇ ਹਾਂ ਬਹੁਤ ਘੱਟ ਮਾਮਲਿਆਂ ਵਿੱਚ ਦੇਖਣ ਨੂੰ ਮਿਲਿਆ ਹੈ ਐਚਐਮਪੀਵੀ ਵਾਇਰਸ ਦੁਨੀਆ ਭਰ ਵਿੱਚ 1% ਤੋਂ ਘੱਟ ਮਾਮਲੇ ਹਨ ਜਿੱਥੇ ਕਿ ਮੌਤ ਦਾ ਕਾਰਨ ਬਣਿਆ ਇਸ ਲਈ ਡਰਨ ਵਾਲੀ ਤਾਂ ਕੋਈ ਖਾਸ ਮਹਾਰਾ ਅਨੁਸਾਰ ਗੱਲ ਨਹੀਂ ਹੈ ਕੀ ਐਚਐਮਪੀਵੀ ਵਾਇਰਸ ਸਾਰੇ ਬੱਚਿਆਂ ਲਈ ਗੰਭੀਰ ਸਮੱਸਿਆਵਾਂ ਪੈਦਾ ਕਰ ਸਕਦਾ ਹੈ ਇਸ ਦੇ ਬਾਰੇ ਫਿਲਹਾਲ ਮਹਾਰਾ ਵੱਲੋਂ ਕਹਿਣਾ ਹੈ ਕਿ ਇਸ ਦਾ ਜਵਾਬ ਨਾ ਹੈ ਕਿਉਂਕਿ ਛੋਟੇ ਬੱਚਿਆਂ ਦੀ ਇਮਿਊਨਿਟੀ ਪੂਰੀ ਤਰ੍ਹਾਂ ਨਾਲ ਵਿਕਸਿਤ ਨਹੀਂ ਹੁੰਦੀ ਇਸ ਲਈ ਉਹਨਾਂ 'ਚ ਇਨਫੈਕਸ਼ਨ ਦੇ ਜ਼ਿਆਦਾ ਮਾਮਲੇ ਸਾਹਮਣੇ ਆ ਰਹੇ ਨੇ ਜਦ ਕਿ ਪਰੇਸ਼ਾਨੀ ਉਹਨਾਂ ਬੱਚਿਆਂ ਨੂੰ ਹੋ ਰਹੀ ਹੈ ਜਿਨ੍ਹਾਂ ਦੇ ਫੇਫੜੇ ਪਹਿਲਾਂ ਹੀ ਕਮਜ਼ੋਰ ਨੇ ਇਸ ਤੋਂ ਇਲਾਵਾ ਹੋਰ ਸੰਕਰਮਿਤ ਬੱਚਿਆਂ ਵਿੱਚ ਆਮ ਜ਼ੁਕਾਮ ਵਰਗੇ ਲੱਛਣ ਦਿਖਾਈ ਦੇ ਰਹੇ ਨੇ ਐਚ ਐਮ ਪੀ ਵੀ ਵਾਇਰਸ ਤੋਂ ਛੋਟੇ ਬੱਚਿਆਂ ਤੋਂ ਇਲਾਵਾ ਹੋਰ ਕਿਸ ਨੂੰ ਧਿਆਨ ਰੱਖਣਾ ਚਾਹੀਦਾ ਇੱਕ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਅਤੇ ਜੋ ਵੱਧ ਉਮਰ ਦੇ ਬਜ਼ੁਰਗ ਨੇ ਉਹਨਾਂ ਨੂੰ ਐਚ ਐਮ ਪੀ ਵੀ ਵਾਇਰਸ ਬਾਰੇ ਵੱਧ ਤੋਂ ਵੱਧ ਸਾਵਧਾਨ ਰਹਿਣ ਦੀ ਲੋੜ ਹੈ ਦਰਅਸਲ ਛੋਟੇ ਬੱਚਿਆਂ ਦੀ ਇਮਿਊਨਿਟੀ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੀ ਤੇ ਬਜ਼ੁਰਗਾਂ ਦੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ ਜਿਸ ਕਾਰਨ ਉਹਨਾਂ ਨੂੰ ਐਚ ਐਮ ਪੀ ਵੀ ਵਾਇਰਸ ਨਾਲ ਸੰਕਰਮਣ ਦਾ ਵਧੇਰੇ ਜੋਖਮ ਹੁੰਦਾ ਸੋ ਤੁਸੀਂ ਵੀ ਆਪਣੇ ਆਸ-ਪਾਸ ਧਿਆਨ ਦਿਓ ਤੇ ਵੱਧ ਰਹੀ ਇਸ ਵਾਇਰਸ ਤੋਂ ਆਪਣਾ ਖਿਆਲ ਰੱਖੋ